ਅਸੀਂ ਖੜੇ ਆ ਕੂੰਮਕਲਾਂ ਸਿਵਲ ਹਸਪਤਾਲ ਦੀ ਪੁਰਾਣੀ ਇਮਾਰਤ ਵਿੱਚ। ਇਹ ਇਮਾਰਤ ਬੰਦ ਆ ਤੇ ਆਓ ਸਾਹਮਣੇ ਜਿਹੜੀ ਆ ਉਹ ਕੂੰਮਕਲਾਂ ਦੀ ਨਵੀਂ ਇਮਾਰਤ ਆ। ਤੇ ਅਸੀਂ ਪੁਰਾਣੀ ਇਮਾਰਤ ਦੇ ਵਿੱਚ ਖੜੇ ਆ। ਇੱਥੇ ਆ ਕੇ ਜੋ ਨਜ਼ਾਰਾ ਦੇਖਿਆ, ਉਹ ਪੈਰਾਂ ਤੋਂ ਹੇਠਾਂ ਜ਼ਮੀਨ ਹੀ ਖਿਸਕ ਗਈ ਵੀ ਕੂੰਮਕਲਾਂ ਦੀ ਸਰਕਾਰੀ ਇਮਾਰਤ ਦੇ ਵਿੱਚ ਨ.ਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਵਾ। ਇੱਥੇ ਅੰਦਰ ਬੈੱਡ ਦੇ ਵਿੱਚ ਦੇਖੇ ਪਏ ਜਿਹੜੇ ਬੈੱਡ ਪਏ ਆ, ਪੁਰਾਣਾ ਸਮਾਨ ਪਿਆ, ਉਹਦੇ ਉੱਤੇ ਸਿਲਵਰ ਰੋਲ, ਉਹਦੇ ਉੱਤੇ ਤੁਹਾਨੂੰ ਲਾਈਟਰ, ਉਹਦੇ ਸ਼ੀਸ਼ੀਆਂ ਖਾਲੀ, ਸ਼ਰਾਬ ਦੀਆਂ ਬੋਤਲਾਂ, ਖਾਰੇ ਦੀਆਂ ਬੋਤਲਾਂ। ਸੋ ਇਹੋ ਜਿਹਾ ਸਮਾਨ ਸਾਨੂੰ ਮਿਲਿਆ ਕਿ ਇਹ ਸਰਕਾਰੀ ਇਮਾਰਤ ਹੀ ਨਸ਼ੇ ਦਾ ਅੱਡਾ ਬਣ ਗਈ ਆ। ਕੋਲ ਬਿਲਕੁਲ ਇੱਥੇ ਮਾਛੀਵਾੜਾ ਇਹ ਕੂੰਮਕਲਾਂ ਥਾਣਾ ਵਾ, ਕੋਲ ਇੱਥੇ ਸਰਕਾਰੀ ਡਾਕਟਰ, ਇੱਥੇ ਸਾਰੀ ਇਮਾਰਤ ਚੌਕੀਦਾਰ ਨੇ। ਤੇ ਬੜੀ ਹੈਰਾਨੀ ਦੀ ਗੱਲ ਆ ਵੀ ਇਹ ਇਮਾਰਤ ਬੜੀ ਵੱਡੀ ਚੁਣੌਤੀ। ਆਓ ਤੁਹਾਨੂੰ ਦਿਖਾਉਂਦੇ ਆ ਵੀ ਅਸੀਂ ਇਮਾਰਤ ਦੇ ਅੰਦਰ ਕੀ ਕੀ ਦੇਖਿਆ।
ਪੰਜਾਬ ਦੇ ਜ਼ਿਲ੍ਹਾ ਮਾਛੀਵਾੜਾ ਦੇ ਪਿੰਡ ਕੂੰਮਕਲਾਂ ਵਿਖੇ ਸਰਕਾਰੀ ਹਸਪਤਾਲ ਦੀ ਪੁਰਾਣੀ ਇਮਾਰਤ ਬੰਦ ਪਈ ਹੈ, ਜਦਕਿ ਉਸ ਦੇ ਬਿਲਕੁਲ ਸਾਹਮਣੇ ਹੀ ਨਵੀਂ ਤੇ ਵਿਸ਼ਾਲ ਇਮਾਰਤ ਬਣਾ ਕੇ ਲੋਕਾਂ ਨੂੰ ਸਿਹਤ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਹਨ। ਦਰਅਸਲ ਕੂੰਮਕਲਾਂ ਹਸਪਤਾਲ ਦੀ ਪੁਰਾਣੀ ਇਮਾਰਤ ਅੰਦਰ ਨ.ਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਹੈ। ਇਮਾਰਤ ਦੇ ਅੰਦਰ ਬਣੇ ਕਮਰਿਆਂ ਵਿੱਚ ਸਰਕਾਰੀ ਬੈੱਡ ਜਿੱਥੇ ਮਰੀਜ਼ਾਂ ਦਾ ਇਲਾਜ ਹੁੰਦਾ ਸੀ, ਉੱਥੇ ਨਸ਼ੇੜੀ ਨਸ਼ਾ ਕਰਕੇ ਜਾਂਦੇ ਹਨ। ਇੰਨਾ ਹੀ ਨਹੀਂ, ਨਸ਼ੇ ਲਈ ਇਸਤੇਮਾਲ ਚੀਜ਼ਾਂ ਵੀ ਹਸਪਤਾਲ ਅੰਦਰੋਂ ਬੰਦ ਹੋਈਆਂ ਹਨ। ਉੱਥੇ ਹੀ ਦੂਜੇ ਪਾਸੇ ਨਵੀਂ ਇਮਾਰਤ ਵਿੱਚ ਕੰਮ ਕਰਦੇ ਸਟਾਫ ਨੇ ਦੱਸਿਆ ਕਿ ਸਾਨੂੰ ਇੱਥੇ ਡਰ ਵੀ ਲੱਗਦਾ ਹੈ, ਸਾਨੂੰ ਸਿਕਿਉਰਿਟੀ ਚਾਹੀਦੀ ਹੈ ਤਾਂ ਜੋ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ।
ਚੌਕੀਦਾਰ ਕੋਈ ਨਹੀਂ ਸਰਕਾਰ ਨੇ ਦਿੱਤਾ ਜੀ, ਕੋਈ ਕਲਾਸ ਨਹੀਂ ਫਾਲਤੂ ਦਿੱਤੇ ਹੋਏ, ਜਿਹੜੇ ਚਲੇ ਗਏ ਰਿਟਾਇਰ ਹੋ ਗਏ, ਕੋਈ ਨਹੀਂ ਆਇਆ ਉਹਨਾਂ ਦੀ ਜਗ੍ਹਾ ਤੇ।
ਨਾ ਚੌਂਕੀ, ਰਾਤ ਨੂੰ ਕੋਈ ਚੌਂਕੀਦਾਰ ਨਹੀਂ ਹੁੰਦਾ ਉਰੇ?
ਸਿਰਫ ਕਲਾਸ ਹੁੰਦਾ ਇੱਕ ਉੱਧਰ, ਦੋ ਅਸੀਂ ਇੱਧਰ, ਤਿੰਨ ਜਣੇ ਹੁੰਦੇ ਪੂਰੇ ਹਸਪਤਾਲ 'ਚ ਜੀ।
ਉਧਰ ਪੁਰਾਣੀ ਬਿਲਡਿੰਗ ਜੋ
ਸਾਨੂੰ ਤਾਂ ਆਪਣੀ ਸੇਫਟੀ ਦੀ ਹੁੰਦੀ ਹੈ ਵੀ ਅਸੀਂ ਆਪਣਾ ਸੇਫ ਰਹੀਏ।
ਉਹ ਤਾਂ ਬਿਲਕੁਲ ਜੀ ਬਿਲਕੁਲ, ਜਦ ਸਟਾਫ ਹੈ ਨਹੀਂ, ਚੌਂਕੀਦਾਰ ਨਹੀਂ, ਤਾਂ ਆਪਣੀ ਸੇਫਟੀ ਦਾ ਖਿਆਲ ਰੱਖਣਾ ਪੈਂਦਾ ਬਿਲਕੁਲ ਜੀ।
ਦਿੰਦੀ ਨਹੀਂ ਸਰਕਾਰ ਸਿਕਿਉਰਿਟੀ, ਮੈਂ ਇੱਕ ਅੱਧਾ ਦਾ ਰੌਲਾ ਪੈਂਦਾ, ਮਹੀਨਾ ਹੋ ਗਿਆ।
ਜਦੋਂ ਪੱਤਰਕਾਰ ਵੱਲੋਂ ਇਸ ਬਿਲਡਿੰਗ ਬਾਰੇ ਹਸਪਤਾਲ ਦੇ ਕਰਮਚਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਕਾਫੀ ਦੇਰ ਤੋਂ ਬੰਦ ਪਈ ਹੈ ਅਤੇ ਇਸ ਵਿੱਚ ਕੋਈ ਵੀ ਨਹੀਂ ਜਾਂਦਾ।
ਚੌਂਕੀਦਾਰ ਹੈ ਨਹੀਂ ਇੱਥੇ ਕੋਈ ਵੀ?
ਨਹੀਂ ਸਰ, ਚੌਂਕੀਦਾਰ ਨਹੀਂ ਹੈਗਾ।
ਰਾਤ ਨੂੰ ਕੋਈ ਦੇਖ ਰੇਖ ਨਹੀਂ ਕਰਦਾ, ਲੋਕ ਆਉਂਦਾ ਕੋਈ ਆਉਂਦਾ ਇੱਥੇ?
ਕਲਾਸ ਪੂਰੀ ਹੁੰਦੀ, ਇੱਥੇ ਐਮਰਜੈਂਸੀ 'ਚ ਡਿਊਟੀ ਹੁੰਦੀ ਹੈ।
ਬਸ ਥੋੜ੍ਹੀ ਐਮਰਜੈਂਸੀ। ਉਹ ਤਾਂ ਪੁਰਾਣੀ ਇਮਾਰਤ ਵੱਲ ਕੋਈ ਨਹੀਂ ਜਾਂਦਾ ਹੈਗਾ। ਉੱਥੇ ਕੀ ਹੁੰਦਾ ਕੀ ਨਹੀਂ ਹੁੰਦਾ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਹੈਗਾ।
ਉਹ ਖਾਲੀ ਪਈ ਸੀਗੀ ਸਰ ਉਹ।
ਉਹ ਤਾਂ ਖਾਲੀ ਪਈ ਹੈ। ਉੱਥੇ ਪੇਪਰ ਰੋਲ, ਸਿਲਵਰ, ਲਾਈਟਰ, ਨ.ਸ਼ੇੜੀਆਂ ਦਾ ਸਾਰਾ ਅੱਡਾ ਬਣਿਆ ਪਿਆ ਉੱਥੇ, ਸ਼ਰਾਬ ਦੀਆਂ ਬੋਤਲਾਂ, ਸਾਰਾ ਕੁਝ ਬਣਿਆ ਪਿਆ।
ਹਾਂ ਜਾਂ ਹਾਂ, ਮੈਂ ਗਿਆ, ਮੈਂ ਦੋ ਜਣੇ ਭੱਜ ਗਏ। ਮੈਂ ਪਹਿਲਾਂ ਆ ਗਿਆ 2 ਮਿੰਟ, ਇਹ ਬਾਅਦ ਬਾਈ ਉਹਨੇ ਦੋ ਬੰਦ ਬਾਅਦ ਚ ਆਏ, ਦੋ ਜਣੇ ਭੱਜ ਗਏ ਉੱਥੇ ਵਿਚਾਰੇ।
ਤੁਸੀਂ ਦੇਖਿਆ ਨਹੀਂ ਕਦੇ ਨਸ਼ੇੜੀਆਂ ਦੇ ਦੇਖੇ ਨਹੀਂ ਤਾਂ ਕਦੇ?
ਪਤਾ ਨਹੀਂ ਸਰ
ਪੇਪਰ ਪਏ ਹਾਂ।
ਹਾਂਜੀ।
ਉਹਦੇ ਬਾਰੇ, ਸਰ ਮੈਨੂੰ ਨਹੀਂ ਪਤਾ ਉੱਧਰ।
ਮੌਕੇ ਤੇ ਮੌਜੂਦ ਕੁਝ ਵਿਅਕਤੀਆਂ ਨੇ ਦੱਸਿਆ ਕਿ ਅਸੀਂ ਖੁਦ ਇਸ ਥਾਂ ਤੇ ਨਸ਼ੇ ਕਰਦਿਆਂ ਨੂੰ ਵੇਖਿਆ ਹੈ। ਉਹ ਇੱਥੋਂ ਸਾਰਾ ਨਸ਼ੇ ਦਾ ਸਮਾਨ ਛੱਡ ਕੇ ਭੱਜ ਗਏ। ਇਹ ਸਰਕਾਰੀ ਬਿਲਡਿੰਗ ਹੈ ਜਿਹੜੀ ਕਿ ਨਸ਼ੇ ਦਾ ਅੱਡਾ ਬਣ ਚੁੱਕੀ ਹੈ।
ਤਾਂ ਹੀ ਆਇਆ ਸੀ ਮੈਂ, ਦੋ ਜਣੇ ਦੇਖੇ ਸੀ ਇੱਥੇ ਆਉਂਦੇ ਸੀ।
ਹਾਂ।
ਇਹ ਟਿਊਬ ਤੇ ਲਾਉਣਾ ਸੀਗਾ। ਅਸੀਂ ਜਦੋਂ ਦੇਖਿਆ ਅੰਦਰ ਵੜ ਗਏ, ਅਸੀਂ ਅੰਦਰ ਵੜ ਕੇ ਦੋਨੇ ਜਣੇ ਦੇਖ ਕੇ ਗਾਹਾਂ ਭੱਜ ਗਏ ਜੀ ਇੱਧਰਲੇ ਪਾਸੇ।
ਕੰਧ ਟੱਪ ਗਏ ਜੀ ਇਹ।
ਆਹ ਕੰਧ ਟੱਪ ਗਈ, ਇੱਧਰਲੇ ਪਾਸੇ ਗੇਟ ਖੁੱਲਾ ਜੀ ਇੱਧਰਲੇ ਪਾਸੇ।
ਤੇ ਲਾਈਟਰ ਤੇ ਆ ਕਿਹਦੇ ਪਏ ਆ?
ਇਹ ਇੱਥੇ ਵਿੱਚ ਪਹਿਲਾਂ ਹੀ ਪਏ ਆ ਜੀ ਇੱਥੇ।
ਲਾਈਟਰ ਦਾ ਪੇਪਰ ਰੋਲ ਆ ਸਾਰਾ ਕੁਝ।
ਇੱਥੇ ਪਹਿਲਾਂ ਹੀ ਪਏ, ਪਹਿਲਾਂ ਹੀ ਪਏ ਜੀ ਇੱਥੇ। ਪਹਿਲਾਂ ਬਹੁਤ ਕੁਛ ਆ ਜੀ, ਬਹੁਤ ਕੁਛ ਇੱਥੇ ਦੇਖ ਲਓ ਜੀ। ਇੱਥੇ ਗੇਟ ਖੁੱਲੇ ਹੀ ਪਏ ਆ, ਜਿਵੇਂ ਜੋ ਮਰਜ਼ੀ ਇੱਥੇ ਗੇਟ ਖੁੱਲੇ ਹੀ ਪਏ।
ਇਹ ਸਰਕਾਰੀ ਕੂੰਮਕਲਾਂ ਦੀ ਬਿਲਡਿੰਗ ਨਹੀਂ ਹੈਗੀ ਸਰਕਾਰ ਦੀ ਹਸਪਤਾਲ ਦੀ?
ਹਾਂਜੀ ਹਾਂਜੀ, ਸਰਕਾਰੀ, ਹਾਂ ਸਰਕਾਰੀ ਬਿਲਡਿੰਗ ਆ ਜੀ।
ਹਾਂਜੀ, ਹਸਪੀਟਲ ਦੀ ਹੈ ਜੀ।
ਇੱਥੇ ਹੀ ਨਸ਼ਾ ਚੱਲੀ ਜਾਂਦਾ ਵਾ?
ਉਹ ਇੱਥੇ ਹੀ ਚੱਲੀ ਜਾਂਦਾ, ਇੱਥੇ ਹੀ ਚੱਲੀ ਜਾਂਦਾ ਜੀ।
ਆਹ ਤੁਹਾਨੂੰ ਦੱਸੀ ਨਾ, ਇਹ 20 25 ਮੁੰਡੇ ਬੈਠੇ ਰਹਿੰਦੇ ਰਾਤ ਨੂੰ 11 12 ਦਿਨ ਰਾਤ ਨੂੰ
ਇੱਥੇ ਇੱਥੇ ਦੇਖੋ ਜੀ, ਇੱਥੇ 20 ਬੰਦੇ ਆਮ ਦਿਨੇ ਰਾਤ। ਆਹ ਇਹ ਕੱਲ ਗੇਟ ਜਿੰਦਾ ਲਵਾਇਆ,
ਇੱਥੇ ਹੈ।
11 12 ਵਜੇ ਤੱਕ ਜੀ।
ਆਹ ਜਿੰਦਾ ਲਵਾਇਆ ਜੀ ਕੱਲ ਹਜੇ।
ਹਾਂ।
ਇੱਥੇ 20 ਜਣੇ ਬੈਠੇ ਰਹਿੰਦੇ, ਆਮ ਹੀ ਬੈਠੇ ਰਹਿੰਦੇ 20 ਜਣੇ ਜੀ।
ਕੱਲ ਲਾਇਆ ਤੁਹਾਨੂੰ ਜੇ ਹਾਲ ਦਿਖਾਉਣ ਦੇ ਅੰਦਰ ਟੀਕੇ ਟੂਕੇ ਸਾਰਾ ਕੁਝ ਕੱਲ
ਟੀਕੇ ਸਰਿੰਜਾਂ ਹਜੇ, ਆਹ ਦੇਖੋ ਸਟਿੰਗ ਪਈਆਂ ਨੇ, ਆਹ ਦੇਖੋ ਰੈਪ ਹੈ।
ਝਾੜੂ ਲਾਇਆ ਕੱਲ, ਪਤਾ ਨਹੀਂ ਕਿੱਥੇ ਸਿੱਟੇ ਹੈ ਜੀ।
ਹਾਂ ਜੀ।
ਤੁਸੀਂ ਇਹ ਮੁਲਾਜ਼ਮ ਹੋ ਰਹੇ ਕੀ ਹੋ?
ਨਹੀਂ ਨਹੀਂ, ਅਸੀਂ ਤਾਂ ਪਿੰਡ ਦੇ ਮੁੰਡੇ।
ਨਹੀਂ ਜੀ, ਮੈਂ ਦਵਾਈ ਲੈਣ ਆਇਆ ਸੀਗੇ। ਆ ਦੇਖ ਦਵਾਈ, ਆ ਦੇਖੋ, ਆਪਾਂ ਤਾਂ ਦਵਾਈ ਗਿੱਟੇ ਤੇ ਲਾਉਣੀ ਸੀਗੀ, ਆ ਗਿੱਟੇ ਤੇ।
ਹਾਂ ਹਾਂ, ਤੇ ਗਿੱਟੇ ਲਾਉਣੀ ਸੀ ਦਵਾਈ ਇਹ ਤਾਂ ਉੱਥੇ।
ਅੱਛਾ, ਤੁਸੀਂ ਜਾਣੀ ਕਿ ਖੁੱਲਾ ਕਮਰਾ ਦੇਖ ਕੇ ਉਹ ਬੈੱਡ ਤੇ ਬੈਠ ਗਏ।
ਨਹੀਂ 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 ਨਹੀਂ, ਬੈਠੇ ਕਾਹਨੂੰ, ਅਸੀਂ ਤਾਂ ਦੋ ਜਣੇ ਦੇਖ ਕੇ ਆ ਗਏ ਜੀ ਉੱਥੇ, ਦੋ ਜਣੇ ਦੇਖ ਕੇ ਆ ਗਏ।
ਦੇਖਣਾ ਹੋਵੇਗਾ ਕਿ ਇਸ ਤੇ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੁੰਦੀ ਹੈ ਤੇ ਇਮਾਰਤ ਨੂੰ ਕਦੋਂ ਸੁਰੱਖਿਅਤ ਕਰ ਇੱਥੇ ਮਰੀਜ਼ਾਂ ਦਾ ਇਲਾਜ ਮੁੜ ਤੋਂ ਸ਼ੁਰੂ ਕਰ ਦਿੱਤਾ ਜਾਵੇਗਾ। jagbani ਟੀਵੀ ਲਈ ਮਾਛੀਵਾੜਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ।